ਦੀ ਪਾਈਏ ਲਲਕਾਰ ਕੇ, ਓਏ ਆਸ਼ਿਕਾਂ ਦਾ ਦਿਲ ਤੋੜ ਦਈਏ ਅੱਡੀ ਮਾਰ ਕੇ। ਤੇਰਾ ਵਾਲ ਵੀ ਵਿੰਗਾ ਨਾ ਹੋਵੇ ਤੇਰੀ ਆਈ।
Ajit Web ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਨਰਿੰਦਰ ਅਰੋੜਾ ਬਰਨਾਲੇ ਤੋਂ। ਸਾਵਨ ਚੜ੍ਹਿਆ, ਤੀਆਂ ਆਈਆਂ, ਪਿੱਪਲਾਂ ਦੇ ਨਾਲ ਪੀਂਘਾਂ ਪਾਈਆਂ। ਅੱਜ ਜਿਹੜਾ ਹੈਗਾ ਪੰਜਾਬ ਦੇ ਵਿੱਚੋਂ ਤਿਉਹਾਰ ਜਿਹੜੇ ਹੈਗੇ ਆ ਅਲੋਪ ਹੁੰਦੇ ਜਾ ਰਹੇ ਆ, ਪਰ ਕੁਝ ਤਿਉਹਾਰ ਇਹੋ ਜਿਹੇ ਆ ਜਿਨ੍ਹਾਂ ਦੀ ਪੂਰੀ ਉਡੀਕ ਹੁੰਦੀ ਹੈ, ਜਿਵੇਂ ਕਿ ਤੀਆਂ ਦਾ ਤਿਉਹਾਰ। ਸਾਵਨ ਚੜ੍ਹਦਾ ਹੈ, ਤੀਆਂ ਦੇ ਤਿਉਹਾਰ ਦੀ ਜਿਹੜੀ ਹੈਗੀ ਆ ਔਰਤਾਂ ਨੂੰ, ਮੁਟਿਆਰਾਂ ਨੂੰ ਇੱਕ ਉਤਸ਼ਾਹ ਹੁੰਦਾ ਉਹਨਾਂ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਉਣ ਦਾ। ਨੱਚ ਗਾ ਕੇ, ਬੋਲੀਆਂ ਪਾ ਕੇ, ਚਰਖੇ ਰੱਖ ਕੇ ਕਿਸ ਤਰ੍ਹਾਂ ਉਹ ਜਿਹੜਾ ਤੀਆਂ ਦਾ ਤਿਉਹਾਰ ਮਨਾਉਂਦੇ ਆ ਉਤਸ਼ਾਹ ਨਾਲ। ਅੱਜ ਆਪਾਂ ਜਿਹੜਾ ਹੈਗਾ ਖੜ੍ਹੇ ਹਾਂ ਬਰਨਾਲਾ ਦੇ ਵਿੱਚ, ਜਿੱਥੇ ਕਿ ਅੱਜ ਤੀਆਂ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਚਰਖੇ ਰੱਖੇ ਹੋਏ ਹੈ ਪੁਰਾਤਨ ਤਰੀਕੇ ਨਾਲ, ਪ੍ਰਾਚੀਨ ਤਰੀਕੇ ਨਾਲ, ਉਸ ਤਰ੍ਹਾਂ ਸਾਰਾ ਕੁਝ ਅਰੇਂਜਮੈਂਟ ਕੀਤਾ ਹੋਇਆ ਹੈ, ਜਿਹੜਾ ਕਿ ਇਹਨਾਂ ਦਾ ਮੋਟਿਵ ਹੈਗਾ ਵੀ ਬੱਚਿਆਂ ਨੂੰ ਜਿਹੜਾ ਹੈਗਾ ਸੱਭਿਆਚਾਰ, ਸਾਡੇ ਪੁਰਾਣੇ ਤਿਉਹਾਰ ਜਿਹੜੇ ਹੈਗੇ ਆ ਉਹ ਪਤਾ ਲੱਗ ਸਕਣ।
ਇਸ ਕਰਕੇ ਆਪਾਂ ਅੱਜ ਗੱਲ ਕਰਾਂਗੇ, ਆਪਾਂ ਦੇਖਦੇ ਵੀ ਹਾਂ ਵੀ ਕਿਸ ਤਰ੍ਹਾਂ ਅੱਜ ਮਨਾ ਰਹੇ ਆ ਤੀਆਂ ਦਾ ਤਿਉਹਾਰ।
ਦੇਖੋ, ਵੈਸੇ ਦੇਖੋ, ਤੀਜ ਦੇ ਤਿਉਹਾਰ ਬਾਰੇ, ਮਤਲਬ ਕਿ ਜਿਹੜਾ ਤੀਜ ਇੱਕ ਫੈਸਟੀਵਲ ਹੈ, ਇਹਦੇ ਲਈ ਕਿਸੇ ਵੀ ਆਪਾਂ ਨੂੰ ਲਫ਼ਜ਼ਾਂ ਦੀ ਜ਼ਰੂਰਤ ਨਹੀਂ ਹੈ। ਅੱਜ ਆਪਾਂ ਦੇਖ ਰਹੇ ਹਾਂ ਕਿ ਬਰਨਾਲਾ ਦੇ ਵਿੱਚ ਜਗ੍ਹਾ ਜਗ੍ਹਾ ਤੇ ਬਹੁਤ ਲੇਡੀਜ਼ ਸਾਰੀਆਂ ਪੂਰਾ ਇੰਜੋਏ ਕਰ ਰਹੀਆਂ ਨੇ, ਮਤਲਬ ਕਿ ਤੀਜ ਫੈਸਟੀਵਲ ਨੂੰ। ਬਟ ਮੈਨੂੰ ਅੱਜ ਇਸ ਚੀਜ਼ ਦੀ ਬਹੁਤ ਖੁਸ਼ੀ ਹੋਈ ਕਿ ਮੇਰਾ ਮੋਟਿਵ ਇਹ ਸੀ ਵੀ ਜਿਹੜੀਆਂ ਲੇਡੀਜ਼ ਘਰੋਂ ਨਿਕਲ ਨਹੀਂ ਪਾ ਰਹੀਆਂ, ਉਹਨਾਂ ਨੂੰ ਮੈਂ ਯੋਗਾ ਨਾਲ ਜੋੜ ਕੇ ਤੇ ਉਹਨਾਂ ਦੇ ਅੰਦਰ ਖੁਸ਼ੀ ਲਾਣਾ ਚਾਹੁੰਦੀ ਸੀ, ਤੇ ਅੱਜ ਉਹ ਮੈਨੂੰ ਇਹ ਲੱਗਦਾ ਮੇਰਾ ਮੋਟਿਵ ਪੂਰਾ ਹੋ ਗਿਆ। ਬਸ ਮੇਰਾ ਮੋਟਿਵ।
ਜਿਹੜੀ ਨੈਕਸਟ ਜਨਰੇਸ਼ਨ ਹੈ ਆਪਣੀ, ਉਹਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਮੈਨੂੰ ਤਾਂ ਇਹੀ ਲੱਗਦਾ ਹੈਗਾ ਵੀ ਜੇ ਆਪਾਂ ਆਪਣੇ ਫੈਸਟੀਵਲਸ ਨਾਲ ਜੁੜਾਂਗੇ ਤਾਂ ਆਪਾਂ ਆਪਦੀ ਅਰਥ ਨਾਲ, ਆਪਣੇ ਸੰਸਕਾਰਾਂ ਨਾਲ ਜੁੜਦੇ ਹਾਂ। ਨੈਚੁਰਲੀ ਜਦੋਂ ਕਿ ਆਪਾਂ ਆਪਦੇ
ਆਪ ਜੁੜਾਂਗੇ ਤਾਂ ਬੱਚੇ ਨੈਚੁਰਲੀ
ਬੱਚੇ ਵੀ ਫਿਰ ਨੈਚੁਰਲੀ ਘਰੇ ਦੇਖਦੇ ਵੀ ਮੰਮਾ ਤਿਆਰ ਹੋ ਕੇ ਆ ਰਹੇ ਆ, ਮਾਸੀ ਜੀ ਜਾ ਰਹੇ ਆ, ਮੰਮੀ ਜਾ ਰਹੇ ਨੇ, ਤਾਂ ਫਿਰ ਨੈਚੁਰਲੀ ਉਹ ਇਸ ਚੀਜ਼ ਵੱਲ ਜਾਣਗੇ। ਤੇ ਮੇਰਾ ਤਾਂ ਮੇਨ ਮੋਟਿਵ ਬਰਨਾਲਾ ਵਿੱਚ ਯੋਗਾ ਦਾ ਪ੍ਰਸਾਰ ਕਰਨਾ। ਮੈਂ ਤਾਂ ਕਹੂੰਗੀ ਜਿਹੜਾ ਬੰਦਾ ਵੀ ਯੋਗਾ ਨਾਲ ਜੁੜ ਸਕਦਾ ਹੈ, ਜੁੜੋ, ਕਿਉਂਕਿ ਸਾਇੰਸ ਵੀ ਇਹੀ ਚੀਜ਼ ਕਹਿੰਦੀ ਹੈ, ਸਪਿਰਚੁਅਲਿਟੀ ਵੀ ਇਹੀ ਚੀਜ਼ ਕਹਿੰਦੀ ਹੈ, ਰਿਲੀਜੀਅਸ ਵੀ ਇਹੀ ਕਹਿੰਦਾ ਹੈ ਕਿ ਖੁਦ ਤੇ ਵਰਕ ਕਰਨਾ ਬਹੁਤ ਜ਼ਰੂਰੀ ਹੈ।
ਜਿਵੇਂ ਤੁਸੀਂ ਕਹਿੰਦੇ ਹੋ ਅੱਜ ਤੀਆਂ ਦਾ ਤਿਉਹਾਰ ਇੱਥੇ ਮਨਾਇਆ ਜਾ ਰਿਹਾ, ਜਿਵੇਂ ਕਿ ਆਪਣੀ ਯੰਗ ਜਨਰੇਸ਼ਨ ਹੈ ਜਿਹੜੀ ਸਾਰੀ ਵਿਦੇਸ਼ਾਂ ਵੱਲ ਰੁਖ ਕਰ ਰਹੀ ਹੈ।
ਹਾਂਜੀ।
ਪਰ ਇੱਥੇ ਜਿਹੜਾ ਹੈਗਾ ਤਿਉਹਾਰ ਕੌਣ ਮਨਾਊਗਾ ਇੱਥੇ ਆ ਕੇ?
ਦੇਖੋ, ਮੈਨੂੰ ਤਾਂ ਇਹ ਲੱਗਦਾ ਹੈਗਾ ਵੀ ਲੋਕੀ ਜਾ ਜ਼ਰੂਰ ਰਹੇ ਵਿਦੇਸ਼ਾਂ ਵੱਲ, ਪਰ ਜੇ ਆਪਾਂ ਡੀਪ ਪੁਆਇੰਟ ਤੇ ਜਾ ਕੇ ਦੇਖੀਏ ਤਾਂ ਲੋਕਾਂ ਦਾ ਝੁਕਾਅ ਘਟ ਰਿਹਾ ਫੋਰਨ। ਕਈ ਲੋਕੀ ਇਸ ਤਰ੍ਹਾਂ ਦੇ ਵੀ ਮੈਂ ਵਾਪਸ ਦੇਖ ਰਹੀ ਹਾਂ ਕਿ ਜਿਹੜੇ ਕਿ PR ਵੀ ਹੋ ਚੁੱਕੇ ਨੇ, ਬਟ ਵਾਪਸ ਆ ਰਹੇ ਹੈ। ਤੇ ਸਾਡਾ ਵੀ ਉਦੇਸ਼ ਹੋਣਾ ਚਾਹੀਦਾ ਵੀ ਆਪਾਂ ਇੱਥੇ ਇੰਨੀਆਂ ਖੁਸ਼ੀਆਂ ਇਕੱਠੀਆਂ ਕਰੀਏ, ਲੋਕਾਂ ਨੂੰ ਇੰਨਾ ਖੁਸ਼ ਰੱਖੀਏ ਕਿ ਲੋਕਾਂ ਨੂੰ ਇਹ ਲੱਗੇ ਨਾ ਵੀ ਆਪਾਂ ਇੰਡੀਆ ਛੋੜੀਏ ਜਾਂ ਆਪਾਂ, ਮੈਨੂੰ ਤਾਂ ਲੱਗਦਾ ਵੀ ਪੰਜਾਬ ਵੀ ਕਿਉਂ ਛੋੜੀਏ ਅਸੀਂ।
ਮੈਨੂੰ ਐਂ ਲੱਗਦਾ ਬਰਨਾਲਾ ਹੀ ਨਹੀਂ ਛੋੜਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੀਜ ਦੀਆਂ ਬਹੁਤ ਬਹੁਤ ਵਧਾਈਆਂ। ਡਿਵਾਈਨ ਯੋਗਾ ਵੱਲੋਂ ਸਾਡੀ ਗੁੰਨੂ ਦੀ ਇਹ ਯੋਗਾ ਕਲਾਸ ਲਗਾਉਂਦੇ ਨੇ, ਸਾਰੇ ਜਣੇ ਬਹੁਤ ਉਤਸ਼ਾਹਿਤ ਨੇ। ਹੈਪੀ ਤੀਜ ਅੱਜ ਮਨਾਈ ਜਾ ਰਹੀ ਹੈ ਆਪਣੇ ਬਰਨਾਲਾ ਕਲੱਬ 'ਚ ਤੇ ਸਾਨੂੰ ਬਹੁਤ ਵਧੀਆ ਲੱਗ ਰਿਹਾ। ਅਸੀਂ ਇੰਨਾ ਇੰਜੋਏ ਕਰ ਰਹੇ ਹਾਂ ਇੱਥੇ ਕਿ ਬਸ ਕੁਝ ਕਹਿ ਹੀ ਨਹੀਂ ਸਕਦੇ, ਸਾਡੇ ਕੋਲ ਸ਼ਬਦ ਵੀ ਨਹੀਂ ਹੈਗੇ ਅੱਜ।
पूछो ही मत।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਤੀਆਂ ਦਾ ਕੀ ਮਹੱਤਵ ਹੈ, ਕਿਉਂ ਮਨਾਈਆਂ ਜਾਂਦੀਆਂ?
ਤੀਜ ਹੈ ਜਿਹੜਾ ਕਿ ਹੁਣ ਇਹ ਤਿਉਹਾਰ ਅਲੋਪ ਹੁੰਦੇ ਜਾ ਰਿਹਾ। ਪਹਿਲਾਂ ਸਾਰਿਆਂ ਨੂੰ ਹੈਪੀ ਤੀਜ। ਇਹ ਤਿਉਹਾਰ ਅਲੋਪ ਹੁੰਦਾ ਜਾ ਰਿਹਾ। ਹੁਣ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਬੱਚਿਆਂ ਨੂੰ ਪਤਾ ਹੀ ਨਹੀਂ ਕਿ ਤੀਜ ਹੁੰਦਾ ਕੀ ਹੈ। ਹੁਣ ਅਸੀਂ ਇਹ ਤਾਂ ਕਰਦੇ ਹਾਂ ਕਿ ਹੁਣ ਆਉਣ ਵਾਲੇ ਸਾਡੇ ਬੱਚਿਆਂ ਨੂੰ ਇਹ ਚੀਜ਼ਾਂ ਦੇਖ ਕੇ ਸਾਰਿਆਂ ਨੂੰ ਸੱਭਿਆਚਾਰ ਦਾ ਪਤਾ ਚੱਲ ਸਕੇ ਕਿ ਇਹ ਤਿਉਹਾਰ ਸੀ ਜਿਹੜੇ ਲੋਕ ਪਹਿਲਾਂ ਆਉਂਦੀਆਂ ਸੀਗੀਆਂ ਲੇਡੀਜ਼ ਜਿਹੜੀਆਂ ਆਪਣੀਆਂ ਕੁੜੀਆਂ ਪੇਕੇ ਆਉਂਦੀਆਂ ਸੀਗੀਆਂ, ਤਿਉਹਾਰ ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਪੇਕੇ ਦੇਣ ਜਾਂਦੇ ਸੀਗੇ, ਸੰਧਾਰਾ ਕਹਿੰਦੇ ਆ ਜਿਹਨੂੰ, ਉਹ ਬੜੇ ਸ਼ੌਂਕ ਨਾਲ ਬ੍ਰਦਰ ਆਪਣੀ ਭੈਣ ਨੂੰ ਦੇਣ ਵਾਸਤੇ ਜਾਂਦਾ ਹੈ।
ਮੇਰੇ ਖਿਆਲ 'ਚ ਤਾਂ ਹਰ ਇੱਕ ਦਿਨ ਹੀ ਤਿਉਹਾਰ ਦਾ ਦਿਨ ਹੈ। ਲੋਕੀ ਭੁੱਲਦੇ ਜਾ ਰਹੇ ਨੇ, ਤਾਂ ਆਪਾਂ ਇਹ ਛੋਟੇ ਛੋਟੇ ਸੈਲੀਬ੍ਰੇਟ ਕਰਦੇ ਆ, ਕਦੇ ਤੀਆਂ ਦੇ ਰੂਪ 'ਚ, ਕਦੇ ਰੱਖੜੀ ਦੇ ਰੂਪ 'ਚ, ਕਦੇ ਕਰਵਾ ਚੌਥ ਦੇ ਰੂਪ 'ਚ। ਤਾਂ ਬਸ ਇਹ ਛੋਟੇ ਛੋਟੇ ਫੈਸਟੀਵਲ ਨੂੰ ਪੂਰਾ ਖੁੱਲ੍ਹ ਕੇ ਇੰਜੋਏ ਕਰੀਏ, ਬਸ ਇਹੀ ਮੋਟਿਵ ਹੈ।
ਸਾਡਾ ਨਾਮ ਹੈ ਕੰਚਨ ਜਿੰਦਲ। ਮੈਂ ਅੱਜ ਤੁਹਾਨੂੰ ਸਭ ਨੂੰ ਇਹ ਸੰਦੇਸ਼ ਦੇਣਾ ਚਾਹੂੰਗੀ ਕਿ ਆਪਾਂ ਨੂੰ ਜਿਹੜਾ ਆਪਣਾ ਤੀਆਂ ਦਾ ਤਿਉਹਾਰ ਹੈ, ਇਹ ਵਿਰਾਸਤ 'ਚ ਮਿਲਿਆ ਹੋਇਆ, ਇਹਨੂੰ ਆਪਾਂ ਨੂੰ ਖੋਣਾ ਨਹੀਂ ਚਾਹੀਦਾ, ਇਹਨੂੰ ਪੂਰਾ ਵਧੀਆ ਮਨਾਉਣਾ ਚਾਹੀਦਾ ਹੈ। ਤੇ ਮੇਰੇ ਵਿੱਚ ਮੈਨੇ ਇਹ ਤਿਉਹਾਰ ਮਨਾਇਆ ਕਿਵੇਂ? ਮੈਨੇ ਯੋਗਾ ਦੇ ਥਰੂ ਮਨਾਇਆ। ਸਾਡੇ ਸਾਹਮਣੇ ਧਰਮਸ਼ਾਲਾ 'ਚ ਯੋਗਾ ਸ਼ੁਰੂ ਹੋ ਰਿਹਾ ਸੀ, ਮੈਨੇ ਉਹਨੂੰ ਅਟੈਂਡ ਕੀਤਾ, ਮੇਰੇ 'ਚ ਇੰਨਾ ਕੁ ਕੌਨਫੀਡੈਂਸ ਆ ਗਿਆ, ਮੈਨੇ ਘਰੇ ਕਿਸੇ ਨੂੰ ਨਹੀਂ ਪੁੱਛਿਆ ਮੈਂ ਤੀਆਂ 'ਚ ਜਾਣਾ, ਮੈਂ ਆਪੇ ਆ ਗਈ।
ਕਿਸ ਤਰ੍ਹਾਂ ਮਹਿਸੂਸ ਕੀਤਾ ਅੱਜ ਤੁਸੀਂ?
ਬਹੁਤ ਅੱਛਾ ਲੱਗਿਆ, ਮਤਲਬ ਮੈਨੂੰ ਮੈਂਟਲੀ ਔਰ ਫਿਜ਼ੀਕਲੀ ਦੋਨੋਂ ਚੀਜ਼ਾਂ 'ਚ ਬਹੁਤ ਕੁਝ ਗੇਨ ਹਾਂਜੀ ਹਾਂ, ਬਹੁਤ, ਮਤਲਬ ਕਿ ਜਿਹੜੇ ਅੰਦਰ ਵਿਚਾਰ ਦਬੇ ਹੋਏ ਸੀ ਹਨਾ, ਉਹ ਯੋਗਾ ਕਾਰਨ ਹੀ ਬਾਹਰ ਆਏ ਕਿ ਮਤਲਬ ਮੈਂਟਲੀ ਔਰ ਫਿਜ਼ੀਕਲੀ।
ਜਿਵੇਂ ਬੋਲੀਆਂ ਬਹੁਤ ਪਾਈਆਂ ਤੁਸੀਂ ਅੱਜ। ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਉਹਨਾਂ ਨੂੰ?
ਮੈਂ ਮੈਸੇਜ ਇਹੀ ਦੇਣਾ ਚਾਹੂੰਗੀ ਕਿ ਲੋਕਾਂ ਨੂੰ ਮਤਲਬ ਯੋਗਾ ਨਾਲ ਵੀ ਜੁੜਨਾ ਚਾਹੀਦਾ ਔਰ ਆਪਣੇ ਤਿਉਹਾਰਾਂ ਨਾਲ ਵੀ ਜੁੜਨਾ ਚਾਹੀਦਾ ਹੈ, ਕਿਉਂਕਿ ਯੋਗ ਭਗਾਏ ਰੋਗ, ਹਨਾ, ਤੇ ਤਿਉਹਾਰ ਇਸ ਤਰ੍ਹਾਂ ਦੇ ਹੈ ਕਿ ਤਿਉਹਾਰ ਇਕੱਠੇ ਕਰ ਦਿੰਦੇ ਆਪਾਂ ਨੂੰ, ਇੱਕ ਦੂਸਰੇ ਨਾਲ ਮਿਲਦੇ ਵਰਤਦੇ ਆ ਕਿ ਬਹੁਤ ਅੱਛਾ ਲੱਗਦਾ ਹੈ।
ਜਿਸ ਤਰ੍ਹਾਂ ਕਿ ਅਸੀਂ ਗੱਲ ਕੀਤੀ ਹੈ, ਬੜਾ ਵਧੀਆ ਤੀਜ ਦਾ ਤਿਉਹਾਰ ਮਨਾਇਆ ਜਾ ਰਿਹਾ। ਇਹਨਾਂ ਵੱਲੋਂ ਚਰਖੇ ਰੱਖੇ ਗਏ ਆ, ਸਾਰਾ ਕੁਝ ਪ੍ਰਾਚੀਨ ਤਰੀਕੇ ਨਾਲ ਜਿਹੜਾ ਮਨਾਇਆ ਜਾ ਰਿਹਾ। ਇਹਨਾਂ ਨੇ ਕਿਹਾ ਵੀ ਜਿਹੜੇ ਵਿਦੇਸ਼ਾਂ ਵੱਲ ਵੀ ਜਾ ਰਹੇ ਆ, ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਹ ਵੀ ਇਸੇ ਧਰਤੀ ਦੇ, ਪੰਜਾਬ ਦੀ ਧਰਤੀ ਤੇ ਵਾਪਸ ਆਉਣ, ਕਿਉਂਕਿ ਜਿਹੜਾ ਹੈਗਾ ਹਰਿਆ ਭਰਿਆ ਪੰਜਾਬ ਹੋਵੇ। ਉਸੇ ਤਰ੍ਹਾਂ ਜਿਹੜਾ ਹੈਗਾ ਤਿਉਹਾਰ ਇਸ ਤਰ੍ਹਾਂ ਹੀ ਮਨਾਉਂਦੇ ਰਹਿਣ ਲੋਕ ਤੇ ਇਸੇ ਤਰ੍ਹਾਂ ਜਿਹੜਾ ਹੈਗਾ ਹੱਸਦੇ ਵਸਦੇ ਰਹਿਣ। Ajit Web ਬਰਨਾਲਾ ਤੋਂ ਨਰਿੰਦਰ ਅਰੋੜਾ ਦੀ ਰਿਪੋਰਟ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।